ਪ੍ਰੋਫੈਸਰ ਪਾਲ ਆਹਲੂਵਾਲੀਆ, ਜੋ ਕਿ ਯੂਨੀਵਰਸਿਟੀ ਆਫ ਦਾ ਪੈਸੀਫਿਕ ਯਾਨੀ ਕਿ U S P ਦੇ ਵਾਈਸ ਚਾਂਸਲਰ ਅਤੇ ਪ੍ਰਧਾਨ ਹਨ, ਅਗਲੇ ਮਹੀਨੇ ਦੇ ਸ਼ੁਰੂ ਵਿੱਚ ਖੇਤਰੀ ਸੰਸਥਾ ਦੇ ਵਿੱਚ ਆਪਣਾ ਕਾਰਜਕਾਲ ਖਤਮ ਕਰ ਰਹੇ ਹਨ। ਪ੍ਰੋਫੈਸਰ ਆਹਲੂਵਾਲੀਆ ਦਾ U S P ਦੇ ਵਿੱਚ ਛੇ ਸਾਲਾਂ ਦਾ ਸਮਾਂ ਵਿਵਾਦਪੂਰਨ ਹੀ ਰਿਹਾ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦਾ ਉਸ ਸਮੇਂ ਦੀ ਬੈਨੀਮਰਾਮਾ ਸਰਕਾਰ ਦੇ ਨਾਲ ਟਕਰਾਅ ਹੋਇਆ। ਉਹਨਾਂ ਨੂੰ ਫਿਜੀ ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਉਹਨਾਂ ਨੇ ਕੁਝ ਲੀਡਰਸ਼ਿਪ ਨਿਯੁਕਤੀਆਂ ਦੀਆਂ ਕਾਰਵਾਈਆਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਜੋ ਉਸ ਸਮੇਂ ਦੇ ਸਾਬਕਾ ਸਰਕਾਰ ਨਾਲ ਨੇੜਿਓਂ ਜੁੜੇ ਹੋਏ ਸਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਫਿਜੀ ਵਾਪਸ ਆਉਣ ਤੋਂ ਪਹਿਲਾਂ ਤੇ ਸਰਕਾਰ ਬਦਲਣ ਤੋਂ ਬਾਅਦ ਉਹਨਾਂ ਨੇ ਕਈ ਮਹੀਨਿਆਂ ਤੱਕ U S P ਦੇ ਨੇਰੂ ਅਤੇ ਫਿਰ ਸਮੋਆ ਕੈਂਪਸ ਦੇ ਵਿੱਚ ਕੰਮ ਕੀਤਾ, ਪਰ ਆਪਣੀ ਵਾਪਸੀ ਤੋਂ ਬਾਅਦ ਉਹਨਾਂ ਦਾ ਸਟਾਫ ਯੂਨੀਅਨ ਦੇ ਨਾਲ ਵੀ ਟਕਰਾਅ ਹੀ ਰਿਹਾ। ਹਾਲ ਦੇ ਵਿੱਚ ਉਹਨਾਂ ਦਾ ਨਾਂ ਇੱਕ ਹੋਰ ਵਿਵਾਦ ਦੇ ਨਾਲ ਜੁੜ ਗਿਆ, ਜਿਸ ਦੇ ਵਿੱਚ ਯੂਨੀਵਰਸਿਟੀ ਸਟਾਫ ਵੱਲੋਂ ਇੱਕ ਯੂਨੀਅਨ ਨੇਤਾ ਦੀ ਮੁਅੱਤਲੀ ਦਾ ਵਿਰੋਧ ਕਰਨਾ ਅਤੇ ਇਹ ਦੋਸ਼ ਲਗਾਉਣਾ ਸ਼ਾਮਲ ਹੈ ਕਿ ਪ੍ਰੋਫੈਸਰ ਆਹਲੂਵਾਲੀਆ ਆਪਣੀਆਂ ਨਿਯੁਕਤੀਆਂ ਦੇ ਵਿੱਚ ਨਿਰਪੱਖ ਨਹੀਂ ਸਨ। ਯੂਨੀਵਰਸਿਟੀ ਕਮਿਸ਼ਨ ਦੁਆਰਾ ਮਾਨਤਾ ਦੀ ਸਫਲਤਾਪੂਰਵਕ ਪੁਸ਼ਟੀ ਬਾਰੇ ਪ੍ਰੋਫੈਸਰ ਆਹਲੂਵਾਲੀਆ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਨੇ U S P ਦੇ ਅਕਾਦਮਿਕ ਪ੍ਰੋਗਰਾਮਾਂ ਦੀ ਗੁਣਵੱਤਾ ਨੂੰ ਪ੍ਰਮਾਣਿਤ ਕੀਤਾ, ਇਹ ਯਕੀਨੀ ਬਣਾਇਆ ਕਿ ਵਿਦਿਆਰਥੀਆਂ ਨੂੰ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਸਿੱਖਿਆ ਪ੍ਰਾਪਤ ਹੁੰਦੀ ਰਹੇ। ਪ੍ਰੋਫੈਸਰ ਪਾਲ ਆਹਲੂਵਾਲੀਆ, ਜੋ ਕਿ ਯੂਨੀਵਰਸਿਟੀ ਆਫ ਦਾ ਪੈਸੀਫਿਕ ਯਾਨੀ ਕਿ U S P ਦੇ ਵਾਈਸ ਚਾਂਸਲਰ ਅਤੇ ਪ੍ਰਧਾਨ ਹਨ, ਅਗਲੇ ਮਹੀਨੇ ਦੇ ਸ਼ੁਰੂ ਵਿੱਚ ਖੇਤਰੀ ਸੰਸਥਾ ਦੇ ਵਿੱਚ ਆਪਣਾ ਕਾਰਜਕਾਲ ਖਤਮ ਕਰ ਰਹੇ ਹਨ। ਪ੍ਰੋਫੈਸਰ ਆਹਲੂਵਾਲੀਆ ਦਾ U S P ਦੇ ਵਿੱਚ ਛੇ ਸਾਲਾਂ ਦਾ ਸਮਾਂ ਵਿਵਾਦਪੂਰਨ ਹੀ ਰਿਹਾ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦਾ ਉਸ ਸਮੇਂ ਦੀ ਬੈਨੀਮਰਾਮਾ ਸਰਕਾਰ ਦੇ ਨਾਲ ਟਕਰਾਅ ਹੋਇਆ। ਉਹਨਾਂ ਨੂੰ ਫਿਜੀ ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਉਹਨਾਂ ਨੇ ਕੁਝ ਲੀਡਰਸ਼ਿਪ ਨਿਯੁਕਤੀਆਂ ਦੀਆਂ ਕਾਰਵਾਈਆਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਜੋ ਉਸ ਸਮੇਂ ਦੇ ਸਾਬਕਾ ਸਰਕਾਰ ਨਾਲ ਨੇੜਿਓਂ ਜੁੜੇ ਹੋਏ ਸਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਫਿਜੀ ਵਾਪਸ ਆਉਣ ਤੋਂ ਪਹਿਲਾਂ ਤੇ ਸਰਕਾਰ ਬਦਲਣ ਤੋਂ ਬਾਅਦ ਉਹਨਾਂ ਨੇ ਕਈ ਮਹੀਨਿਆਂ ਤੱਕ U S P ਦੇ ਨੇਰੂ ਅਤੇ ਫਿਰ ਸਮੋਆ ਕੈਂਪਸ ਦੇ ਵਿੱਚ ਕੰਮ ਕੀਤਾ, ਪਰ ਆਪਣੀ ਵਾਪਸੀ ਤੋਂ ਬਾਅਦ ਉਹਨਾਂ ਦਾ ਸਟਾਫ ਯੂਨੀਅਨ ਦੇ ਨਾਲ ਵੀ ਟਕਰਾਅ ਹੀ ਰਿਹਾ। ਹਾਲ ਦੇ ਵਿੱਚ ਉਹਨਾਂ ਦਾ ਨਾਂ ਇੱਕ ਹੋਰ ਵਿਵਾਦ ਦੇ ਨਾਲ ਜੁੜ ਗਿਆ, ਜਿਸ ਦੇ ਵਿੱਚ ਯੂਨੀਵਰਸਿਟੀ ਸਟਾਫ ਵੱਲੋਂ ਇੱਕ ਯੂਨੀਅਨ ਨੇਤਾ ਦੀ ਮੁਅੱਤਲੀ ਦਾ ਵਿਰੋਧ ਕਰਨਾ ਅਤੇ ਇਹ ਦੋਸ਼ ਲਗਾਉਣਾ ਸ਼ਾਮਲ ਹੈ ਕਿ ਪ੍ਰੋਫੈਸਰ ਆਹਲੂਵਾਲੀਆ ਆਪਣੀਆਂ ਨਿਯੁਕਤੀਆਂ ਦੇ ਵਿੱਚ ਨਿਰਪੱਖ ਨਹੀਂ ਸਨ। ਯੂਨੀਵਰਸਿਟੀ ਕਮਿਸ਼ਨ ਦੁਆਰਾ ਮਾਨਤਾ ਦੀ ਸਫਲਤਾਪੂਰਵਕ ਪੁਸ਼ਟੀ ਬਾਰੇ ਪ੍ਰੋਫੈਸਰ ਆਹਲੂਵਾਲੀਆ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਨੇ U S P ਦੇ ਅਕਾਦਮਿਕ ਪ੍ਰੋਗਰਾਮਾਂ ਦੀ ਗੁਣਵੱਤਾ ਨੂੰ ਪ੍ਰਮਾਣਿਤ ਕੀਤਾ, ਇਹ ਯਕੀਨੀ ਬਣਾਇਆ ਕਿ ਵਿਦਿਆਰਥੀਆਂ ਨੂੰ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਸਿੱਖਿਆ ਪ੍ਰਾਪਤ ਹੁੰਦੀ ਰਹੇ।
ਪ੍ਰੋਫੈਸਰ ਪਾਲ ਆਹਲੂਵਾਲੀਆ, ਜੋ ਕਿ ਯੂਨੀਵਰਸਿਟੀ ਆਫ ਦਾ ਪੈਸੀਫਿਕ ਯਾਨੀ ਕਿ USP ਦੇ ਵਾਈਸ ਚਾਂਸਲਰ ਅਤੇ ਪ੍ਰਧਾਨ ਹਨ, ਅਗਲੇ ਮਹੀਨੇ ਦੇ ਸ਼ੁਰੂ ਵਿੱਚ ਖੇਤਰੀ ਸੰਸਥਾ ਦੇ ਵਿੱਚ ਆਪਣਾ ਕਾਰਜਕਾਲ ਖਤਮ ਕਰ ਰਹੇ ਹਨ। ਪ੍ਰੋਫੈਸਰ ਆਹਲੂਵਾਲੀਆ ਦਾ USP ਦੇ ਵਿੱਚ ਛੇ ਸਾਲਾਂ ਦਾ ਸਮਾਂ ਵਿਵਾਦਪੂਰਨ ਹੀ ਰਿਹਾ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦਾ ਉਸ ਸਮੇਂ ਦੀ ਬੈਨੀਮਰਾਮਾ ਸਰਕਾਰ ਦੇ ਨਾਲ ਟਕਰਾਅ ਹੋਇਆ। ਉਹਨਾਂ ਨੂੰ ਫਿਜੀ ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਉਹਨਾਂ ਨੇ ਕੁਝ ਲੀਡਰਸ਼ਿਪ ਨਿਯੁਕਤੀਆਂ ਦੀਆਂ ਕਾਰਵਾਈਆਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਜੋ ਉਸ ਸਮੇਂ ਦੇ ਸਾਬਕਾ ਸਰਕਾਰ ਨਾਲ ਨੇੜਿਓਂ ਜੁੜੇ ਹੋਏ ਸਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਫਿਜੀ ਵਾਪਸ ਆਉਣ ਤੋਂ ਪਹਿਲਾਂ ਤੇ ਸਰਕਾਰ ਬਦਲਣ ਤੋਂ ਬਾਅਦ ਉਹਨਾਂ ਨੇ ਕਈ ਮਹੀਨਿਆਂ ਤੱਕ USP ਦੇ ਨੇਰੂ ਅਤੇ ਫਿਰ ਸਮੋਆ ਕੈਂਪਸ ਦੇ ਵਿੱਚ ਕੰਮ ਕੀਤਾ, ਪਰ ਆਪਣੀ ਵਾਪਸੀ ਤੋਂ ਬਾਅਦ ਉਹਨਾਂ ਦਾ ਸਟਾਫ ਯੂਨੀਅਨ ਦੇ ਨਾਲ ਵੀ ਟਕਰਾਅ ਹੀ ਰਿਹਾ। ਹਾਲ ਦੇ ਵਿੱਚ ਉਹਨਾਂ ਦਾ ਨਾਂ ਇੱਕ ਹੋਰ ਵਿਵਾਦ ਦੇ ਨਾਲ ਜੁੜ ਗਿਆ, ਜਿਸ ਦੇ ਵਿੱਚ ਯੂਨੀਵਰਸਿਟੀ ਸਟਾਫ ਵੱਲੋਂ ਇੱਕ ਯੂਨੀਅਨ ਨੇਤਾ ਦੀ ਮੁਅੱਤਲੀ ਦਾ ਵਿਰੋਧ ਕਰਨਾ ਅਤੇ ਇਹ ਦੋਸ਼ ਲਗਾਉਣਾ ਸ਼ਾਮਲ ਹੈ ਕਿ ਪ੍ਰੋਫੈਸਰ ਆਹਲੂਵਾਲੀਆ ਆਪਣੀਆਂ ਨਿਯੁਕਤੀਆਂ ਦੇ ਵਿੱਚ ਨਿਰਪੱਖ ਨਹੀਂ ਸਨ। ਯੂਨੀਵਰਸਿਟੀ ਕਮਿਸ਼ਨ ਦੁਆਰਾ ਮਾਨਤਾ ਦੀ ਸਫਲਤਾਪੂਰਵਕ ਪੁਸ਼ਟੀ ਬਾਰੇ ਪ੍ਰੋਫੈਸਰ ਆਹਲੂਵਾਲੀਆ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਨੇ USP ਦੇ ਅਕਾਦਮਿਕ ਪ੍ਰੋਗਰਾਮਾਂ ਦੀ ਗੁਣਵੱਤਾ ਨੂੰ ਪ੍ਰਮਾਣਿਤ ਕੀਤਾ, ਇਹ ਯਕੀਨੀ ਬਣਾਇਆ ਕਿ ਵਿਦਿਆਰਥੀਆਂ ਨੂੰ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਸਿੱਖਿਆ ਪ੍ਰਾਪਤ ਹੁੰਦੀ ਰਹੇ। ਪ੍ਰੋਫੈਸਰ ਪਾਲ ਆਹਲੂਵਾਲੀਆ, ਜੋ ਕਿ ਯੂਨੀਵਰਸਿਟੀ ਆਫ ਦਾ ਪੈਸੀਫਿਕ ਯਾਨੀ ਕਿ USP ਦੇ ਵਾਈਸ ਚਾਂਸਲਰ ਅਤੇ ਪ੍ਰਧਾਨ ਹਨ, ਅਗਲੇ ਮਹੀਨੇ ਦੇ ਸ਼ੁਰੂ ਵਿੱਚ ਖੇਤਰੀ ਸੰਸਥਾ ਦੇ ਵਿੱਚ ਆਪਣਾ ਕਾਰਜਕਾਲ ਖਤਮ ਕਰ ਰਹੇ ਹਨ। ਪ੍ਰੋਫੈਸਰ ਆਹਲੂਵਾਲੀਆ ਦਾ USP ਦੇ ਵਿੱਚ ਛੇ ਸਾਲਾਂ ਦਾ ਸਮਾਂ ਵਿਵਾਦਪੂਰਨ ਹੀ ਰਿਹਾ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦਾ ਉਸ ਸਮੇਂ ਦੀ ਬੈਨੀਮਰਾਮਾ ਸਰਕਾਰ ਦੇ ਨਾਲ ਟਕਰਾਅ ਹੋਇਆ। ਉਹਨਾਂ ਨੂੰ ਫਿਜੀ ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਉਹਨਾਂ ਨੇ ਕੁਝ ਲੀਡਰਸ਼ਿਪ ਨਿਯੁਕਤੀਆਂ ਦੀਆਂ ਕਾਰਵਾਈਆਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਜੋ ਉਸ ਸਮੇਂ ਦੇ ਸਾਬਕਾ ਸਰਕਾਰ ਨਾਲ ਨੇੜਿਓਂ ਜੁੜੇ ਹੋਏ ਸਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਫਿਜੀ ਵਾਪਸ ਆਉਣ ਤੋਂ ਪਹਿਲਾਂ ਤੇ ਸਰਕਾਰ ਬਦਲਣ ਤੋਂ ਬਾਅਦ ਉਹਨਾਂ ਨੇ ਕਈ ਮਹੀਨਿਆਂ ਤੱਕ USP ਦੇ ਨੇਰੂ ਅਤੇ ਫਿਰ ਸਮੋਆ ਕੈਂਪਸ ਦੇ ਵਿੱਚ ਕੰਮ ਕੀਤਾ, ਪਰ ਆਪਣੀ ਵਾਪਸੀ ਤੋਂ ਬਾਅਦ ਉਹਨਾਂ ਦਾ ਸਟਾਫ ਯੂਨੀਅਨ ਦੇ ਨਾਲ ਵੀ ਟਕਰਾਅ ਹੀ ਰਿਹਾ। ਹਾਲ ਦੇ ਵਿੱਚ ਉਹਨਾਂ ਦਾ ਨਾਂ ਇੱਕ ਹੋਰ ਵਿਵਾਦ ਦੇ ਨਾਲ ਜੁੜ ਗਿਆ, ਜਿਸ ਦੇ ਵਿੱਚ ਯੂਨੀਵਰਸਿਟੀ ਸਟਾਫ ਵੱਲੋਂ ਇੱਕ ਯੂਨੀਅਨ ਨੇਤਾ ਦੀ ਮੁਅੱਤਲੀ ਦਾ ਵਿਰੋਧ ਕਰਨਾ ਅਤੇ ਇਹ ਦੋਸ਼ ਲਗਾਉਣਾ ਸ਼ਾਮਲ ਹੈ ਕਿ ਪ੍ਰੋਫੈਸਰ ਆਹਲੂਵਾਲੀਆ ਆਪਣੀਆਂ ਨਿਯੁਕਤੀਆਂ ਦੇ ਵਿੱਚ ਨਿਰਪੱਖ ਨਹੀਂ ਸਨ। ਯੂਨੀਵਰਸਿਟੀ ਕਮਿਸ਼ਨ ਦੁਆਰਾ ਮਾਨਤਾ ਦੀ ਸਫਲਤਾਪੂਰਵਕ ਪੁਸ਼ਟੀ ਬਾਰੇ ਪ੍ਰੋਫੈਸਰ ਆਹਲੂਵਾਲੀਆ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਨੇ USP ਦੇ ਅਕਾਦਮਿਕ ਪ੍ਰੋਗਰਾਮਾਂ ਦੀ ਗੁਣਵੱਤਾ ਨੂੰ ਪ੍ਰਮਾਣਿਤ ਕੀਤਾ, ਇਹ ਯਕੀਨੀ ਬਣਾਇਆ ਕਿ ਵਿਦਿਆਰਥੀਆਂ ਨੂੰ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਸਿੱਖਿਆ ਪ੍ਰਾਪਤ ਹੁੰਦੀ ਰਹੇ।
ਪ੍ਰੋਫੈਸਰ ਪਾਲ ਆਹਲੂਵਾਲੀਆ, ਜੋ ਕਿ ਯੂਨੀਵਰਸਿਟੀ ਆਫ ਦਾ ਪੈਸੀਫਿਕ ਯਾਨੀ ਕਿ USP ਦੇ ਵਾਈਸ ਚਾਂਸਲਰ ਅਤੇ ਪ੍ਰਧਾਨ ਹਨ, ਅਗਲੇ ਮਹੀਨੇ ਦੇ ਸ਼ੁਰੂ ਵਿੱਚ ਖੇਤਰੀ ਸੰਸਥਾ ਦੇ ਵਿੱਚ ਆਪਣਾ ਕਾਰਜਕਾਲ ਖਤਮ ਕਰ ਰਹੇ ਹਨ। ਪ੍ਰੋਫੈਸਰ ਆਹਲੂਵਾਲੀਆ ਦਾ USP ਦੇ ਵਿੱਚ ਛੇ ਸਾਲਾਂ ਦਾ ਸਮਾਂ ਵਿਵਾਦਪੂਰਨ ਹੀ ਰਿਹਾ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦਾ ਉਸ ਸਮੇਂ ਦੀ ਬੈਨੀਮਰਾਮਾ ਸਰਕਾਰ ਦੇ ਨਾਲ ਟਕਰਾਅ ਹੋਇਆ। ਉਹਨਾਂ ਨੂੰ ਫਿਜੀ ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਉਹਨਾਂ ਨੇ ਕੁਝ ਲੀਡਰਸ਼ਿਪ ਨਿਯੁਕਤੀਆਂ ਦੀਆਂ ਕਾਰਵਾਈਆਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਜੋ ਉਸ ਸਮੇਂ ਦੇ ਸਾਬਕਾ ਸਰਕਾਰ ਨਾਲ ਨੇੜਿਓਂ ਜੁੜੇ ਹੋਏ ਸਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਫਿਜੀ ਵਾਪਸ ਆਉਣ ਤੋਂ ਪਹਿਲਾਂ ਤੇ ਸਰਕਾਰ ਬਦਲਣ ਤੋਂ ਬਾਅਦ ਉਹਨਾਂ ਨੇ ਕਈ ਮਹੀਨਿਆਂ ਤੱਕ USP ਦੇ ਨੇਰੂ ਅਤੇ ਫਿਰ ਸਮੋਆ ਕੈਂਪਸ ਦੇ ਵਿੱਚ ਕੰਮ ਕੀਤਾ, ਪਰ ਆਪਣੀ ਵਾਪਸੀ ਤੋਂ ਬਾਅਦ ਉਹਨਾਂ ਦਾ ਸਟਾਫ ਯੂਨੀਅਨ ਦੇ ਨਾਲ ਵੀ ਟਕਰਾਅ ਹੀ ਰਿਹਾ। ਹਾਲ ਦੇ ਵਿੱਚ ਉਹਨਾਂ ਦਾ ਨਾਂ ਇੱਕ ਹੋਰ ਵਿਵਾਦ ਦੇ ਨਾਲ ਜੁੜ ਗਿਆ, ਜਿਸ ਦੇ ਵਿੱਚ ਯੂਨੀਵਰਸਿਟੀ ਸਟਾਫ ਵੱਲੋਂ ਇੱਕ ਯੂਨੀਅਨ ਨੇਤਾ ਦੀ ਮੁਅੱਤਲੀ ਦਾ ਵਿਰੋਧ ਕਰਨਾ ਅਤੇ ਇਹ ਦੋਸ਼ ਲਗਾਉਣਾ ਸ਼ਾਮਲ ਹੈ ਕਿ ਪ੍ਰੋਫੈਸਰ ਆਹਲੂਵਾਲੀਆ ਆਪਣੀਆਂ ਨਿਯੁਕਤੀਆਂ ਦੇ ਵਿੱਚ ਨਿਰਪੱਖ ਨਹੀਂ ਸਨ। ਯੂਨੀਵਰਸਿਟੀ ਕਮਿਸ਼ਨ ਦੁਆਰਾ ਮਾਨਤਾ ਦੀ ਸਫਲਤਾਪੂਰਵਕ ਪੁਸ਼ਟੀ ਬਾਰੇ ਪ੍ਰੋਫੈਸਰ ਆਹਲੂਵਾਲੀਆ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਨੇ USP ਦੇ ਅਕਾਦਮਿਕ ਪ੍ਰੋਗਰਾਮਾਂ ਦੀ ਗੁਣਵੱਤਾ ਨੂੰ ਪ੍ਰਮਾਣਿਤ ਕੀਤਾ, ਇਹ ਯਕੀਨੀ ਬਣਾਇਆ ਕਿ ਵਿਦਿਆਰਥੀਆਂ ਨੂੰ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਸਿੱਖਿਆ ਪ੍ਰਾਪਤ ਹੁੰਦੀ ਰਹੇ। ਪ੍ਰੋਫੈਸਰ ਪਾਲ ਆਹਲੂਵਾਲੀਆ, ਜੋ ਕਿ ਯੂਨੀਵਰਸਿਟੀ ਆਫ ਦਾ ਪੈਸੀਫਿਕ ਯਾਨੀ ਕਿ USP ਦੇ ਵਾਈਸ ਚਾਂਸਲਰ ਅਤੇ ਪ੍ਰਧਾਨ ਹਨ, ਅਗਲੇ ਮਹੀਨੇ ਦੇ ਸ਼ੁਰੂ ਵਿੱਚ ਖੇਤਰੀ ਸੰਸਥਾ ਦੇ ਵਿੱਚ ਆਪਣਾ ਕਾਰਜਕਾਲ ਖਤਮ ਕਰ ਰਹੇ ਹਨ। ਪ੍ਰੋਫੈਸਰ ਆਹਲੂਵਾਲੀਆ ਦਾ USP ਦੇ ਵਿੱਚ ਛੇ ਸਾਲਾਂ ਦਾ ਸਮਾਂ ਵਿਵਾਦਪੂਰਨ ਹੀ ਰਿਹਾ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦਾ ਉਸ ਸਮੇਂ ਦੀ ਬੈਨੀਮਰਾਮਾ ਸਰਕਾਰ ਦੇ ਨਾਲ ਟਕਰਾਅ ਹੋਇਆ। ਉਹਨਾਂ ਨੂੰ ਫਿਜੀ ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਉਹਨਾਂ ਨੇ ਕੁਝ ਲੀਡਰਸ਼ਿਪ ਨਿਯੁਕਤੀਆਂ ਦੀਆਂ ਕਾਰਵਾਈਆਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਜੋ ਉਸ ਸਮੇਂ ਦੇ ਸਾਬਕਾ ਸਰਕਾਰ ਨਾਲ ਨੇੜਿਓਂ ਜੁੜੇ ਹੋਏ ਸਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਫਿਜੀ ਵਾਪਸ ਆਉਣ ਤੋਂ ਪਹਿਲਾਂ ਤੇ ਸਰਕਾਰ ਬਦਲਣ ਤੋਂ ਬਾਅਦ ਉਹਨਾਂ ਨੇ ਕਈ ਮਹੀਨਿਆਂ ਤੱਕ USP ਦੇ ਨੇਰੂ ਅਤੇ ਫਿਰ ਸਮੋਆ ਕੈਂਪਸ ਦੇ ਵਿੱਚ ਕੰਮ ਕੀਤਾ, ਪਰ ਆਪਣੀ ਵਾਪਸੀ ਤੋਂ ਬਾਅਦ ਉਹਨਾਂ ਦਾ ਸਟਾਫ ਯੂਨੀਅਨ ਦੇ ਨਾਲ ਵੀ ਟਕਰਾਅ ਹੀ ਰਿਹਾ। ਹਾਲ ਦੇ ਵਿੱਚ ਉਹਨਾਂ ਦਾ ਨਾਂ ਇੱਕ ਹੋਰ ਵਿਵਾਦ ਦੇ ਨਾਲ ਜੁੜ ਗਿਆ, ਜਿਸ ਦੇ ਵਿੱਚ ਯੂਨੀਵਰਸਿਟੀ ਸਟਾਫ ਵੱਲੋਂ ਇੱਕ ਯੂਨੀਅਨ ਨੇਤਾ ਦੀ ਮੁਅੱਤਲੀ ਦਾ ਵਿਰੋਧ ਕਰਨਾ ਅਤੇ ਇਹ ਦੋਸ਼ ਲਗਾਉਣਾ ਸ਼ਾਮਲ ਹੈ ਕਿ ਪ੍ਰੋਫੈਸਰ ਆਹਲੂਵਾਲੀਆ ਆਪਣੀਆਂ ਨਿਯੁਕਤੀਆਂ ਦੇ ਵਿੱਚ ਨਿਰਪੱਖ ਨਹੀਂ ਸਨ। ਯੂਨੀਵਰਸਿਟੀ ਕਮਿਸ਼ਨ ਦੁਆਰਾ ਮਾਨਤਾ ਦੀ ਸਫਲਤਾਪੂਰਵਕ ਪੁਸ਼ਟੀ ਬਾਰੇ ਪ੍ਰੋਫੈਸਰ ਆਹਲੂਵਾਲੀਆ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਨੇ USP ਦੇ ਅਕਾਦਮਿਕ ਪ੍ਰੋਗਰਾਮਾਂ ਦੀ ਗੁਣਵੱਤਾ ਨੂੰ ਪ੍ਰਮਾਣਿਤ ਕੀਤਾ, ਇਹ ਯਕੀਨੀ ਬਣਾਇਆ ਕਿ ਵਿਦਿਆਰਥੀਆਂ ਨੂੰ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਸਿੱਖਿਆ ਪ੍ਰਾਪਤ ਹੁੰਦੀ ਰਹੇ।
ਪ੍ਰੋਫੈਸਰ ਪਾਲ ਆਹਲੂਵਾਲੀਆ, ਜੋ ਕਿ ਯੂਨੀਵਰਸਿਟੀ ਆਫ ਦਾ ਪੈਸੀਫਿਕ ਯਾਨੀ ਕਿ USP ਦੇ ਵਾਈਸ ਚਾਂਸਲਰ ਅਤੇ ਪ੍ਰਧਾਨ ਹਨ, ਅਗਲੇ ਮਹੀਨੇ ਦੇ ਸ਼ੁਰੂ ਵਿੱਚ ਖੇਤਰੀ ਸੰਸਥਾ ਦੇ ਵਿੱਚ ਆਪਣਾ ਕਾਰਜਕਾਲ ਖਤਮ ਕਰ ਰਹੇ ਹਨ। ਪ੍ਰੋਫੈਸਰ ਆਹਲੂਵਾਲੀਆ ਦਾ USP ਦੇ ਵਿੱਚ ਛੇ ਸਾਲਾਂ ਦਾ ਸਮਾਂ ਵਿਵਾਦਪੂਰਨ ਹੀ ਰਿਹਾ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦਾ ਉਸ ਸਮੇਂ ਦੀ ਬੈਨੀਮਰਾਮਾ ਸਰਕਾਰ ਦੇ ਨਾਲ ਟਕਰਾਅ ਹੋਇਆ। ਉਹਨਾਂ ਨੂੰ ਫਿਜੀ ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਉਹਨਾਂ ਨੇ ਕੁਝ ਲੀਡਰਸ਼ਿਪ ਨਿਯੁਕਤੀਆਂ ਦੀਆਂ ਕਾਰਵਾਈਆਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਜੋ ਉਸ ਸਮੇਂ ਦੇ ਸਾਬਕਾ ਸਰਕਾਰ ਨਾਲ ਨੇੜਿਓਂ ਜੁੜੇ ਹੋਏ ਸਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਫਿਜੀ ਵਾਪਸ ਆਉਣ ਤੋਂ ਪਹਿਲਾਂ ਤੇ ਸਰਕਾਰ ਬਦਲਣ ਤੋਂ ਬਾਅਦ ਉਹਨਾਂ ਨੇ ਕਈ ਮਹੀਨਿਆਂ ਤੱਕ USP ਦੇ ਨੇਰੂ ਅਤੇ ਫਿਰ ਸਮੋਆ ਕੈਂਪਸ ਦੇ ਵਿੱਚ ਕੰਮ ਕੀਤਾ, ਪਰ ਆਪਣੀ ਵਾਪਸੀ ਤੋਂ ਬਾਅਦ ਉਹਨਾਂ ਦਾ ਸਟਾਫ ਯੂਨੀਅਨ ਦੇ ਨਾਲ ਵੀ ਟਕਰਾਅ ਹੀ ਰਿਹਾ। ਹਾਲ ਦੇ ਵਿੱਚ ਉਹਨਾਂ ਦਾ ਨਾਂ ਇੱਕ ਹੋਰ ਵਿਵਾਦ ਦੇ ਨਾਲ ਜੁੜ ਗਿਆ, ਜਿਸ ਦੇ ਵਿੱਚ ਯੂਨੀਵਰਸਿਟੀ ਸਟਾਫ ਵੱਲੋਂ ਇੱਕ ਯੂਨੀਅਨ ਨੇਤਾ ਦੀ ਮੁਅੱਤਲੀ ਦਾ ਵਿਰੋਧ ਕਰਨਾ ਅਤੇ ਇਹ ਦੋਸ਼ ਲਗਾਉਣਾ ਸ਼ਾਮਲ ਹੈ ਕਿ ਪ੍ਰੋਫੈਸਰ ਆਹਲੂਵਾਲੀਆ ਆਪਣੀਆਂ ਨਿਯੁਕਤੀਆਂ ਦੇ ਵਿੱਚ ਨਿਰਪੱਖ ਨਹੀਂ ਸਨ। ਯੂਨੀਵਰਸਿਟੀ ਕਮਿਸ਼ਨ ਦੁਆਰਾ ਮਾਨਤਾ ਦੀ ਸਫਲਤਾਪੂਰਵਕ ਪੁਸ਼ਟੀ ਬਾਰੇ ਪ੍ਰੋਫੈਸਰ ਆਹਲੂਵਾਲੀਆ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਨੇ USP ਦੇ ਅਕਾਦਮਿਕ ਪ੍ਰੋਗਰਾਮਾਂ ਦੀ ਗੁਣਵੱਤਾ ਨੂੰ ਪ੍ਰਮਾਣਿਤ ਕੀਤਾ, ਇਹ ਯਕੀਨੀ ਬਣਾਇਆ ਕਿ ਵਿਦਿਆਰਥੀਆਂ ਨੂੰ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਸਿੱਖਿਆ ਪ੍ਰਾਪਤ ਹੁੰਦੀ ਰਹੇ। ਪ੍ਰੋਫੈਸਰ ਪਾਲ ਆਹਲੂਵਾਲੀਆ, ਜੋ ਕਿ ਯੂਨੀਵਰਸਿਟੀ ਆਫ ਦਾ ਪੈਸੀਫਿਕ ਯਾਨੀ ਕਿ USP ਦੇ ਵਾਈਸ ਚਾਂਸਲਰ ਅਤੇ ਪ੍ਰਧਾਨ ਹਨ, ਅਗਲੇ ਮਹੀਨੇ ਦੇ ਸ਼ੁਰੂ ਵਿੱਚ ਖੇਤਰੀ ਸੰਸਥਾ ਦੇ ਵਿੱਚ ਆਪਣਾ ਕਾਰਜਕਾਲ ਖਤਮ ਕਰ ਰਹੇ ਹਨ। ਪ੍ਰੋਫੈਸਰ ਆਹਲੂਵਾਲੀਆ ਦਾ USP ਦੇ ਵਿੱਚ ਛੇ ਸਾਲਾਂ ਦਾ ਸਮਾਂ ਵਿਵਾਦਪੂਰਨ ਹੀ ਰਿਹਾ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦਾ ਉਸ ਸਮੇਂ ਦੀ ਬੈਨੀਮਰਾਮਾ ਸਰਕਾਰ ਦੇ ਨਾਲ ਟਕਰਾਅ ਹੋਇਆ। ਉਹਨਾਂ ਨੂੰ ਫਿਜੀ ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਉਹਨਾਂ ਨੇ ਕੁਝ ਲੀਡਰਸ਼ਿਪ ਨਿਯੁਕਤੀਆਂ ਦੀਆਂ ਕਾਰਵਾਈਆਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਜੋ ਉਸ ਸਮੇਂ ਦੇ ਸਾਬਕਾ ਸਰਕਾਰ ਨਾਲ ਨੇੜਿਓਂ ਜੁੜੇ ਹੋਏ ਸਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਫਿਜੀ ਵਾਪਸ ਆਉਣ ਤੋਂ ਪਹਿਲਾਂ ਤੇ ਸਰਕਾਰ ਬਦਲਣ ਤੋਂ ਬਾਅਦ ਉਹਨਾਂ ਨੇ ਕਈ ਮਹੀਨਿਆਂ ਤੱਕ USP ਦੇ ਨੇਰੂ ਅਤੇ ਫਿਰ ਸਮੋਆ ਕੈਂਪਸ ਦੇ ਵਿੱਚ ਕੰਮ ਕੀਤਾ, ਪਰ ਆਪਣੀ ਵਾਪਸੀ ਤੋਂ ਬਾਅਦ ਉਹਨਾਂ ਦਾ ਸਟਾਫ ਯੂਨੀਅਨ ਦੇ ਨਾਲ ਵੀ ਟਕਰਾਅ ਹੀ ਰਿਹਾ। ਹਾਲ ਦੇ ਵਿੱਚ ਉਹਨਾਂ ਦਾ ਨਾਂ ਇੱਕ ਹੋਰ ਵਿਵਾਦ ਦੇ ਨਾਲ ਜੁੜ ਗਿਆ, ਜਿਸ ਦੇ ਵਿੱਚ ਯੂਨੀਵਰਸਿਟੀ ਸਟਾਫ ਵੱਲੋਂ ਇੱਕ ਯੂਨੀਅਨ ਨੇਤਾ ਦੀ ਮੁਅੱਤਲੀ ਦਾ ਵਿਰੋਧ ਕਰਨਾ ਅਤੇ ਇਹ ਦੋਸ਼ ਲਗਾਉਣਾ ਸ਼ਾਮਲ ਹੈ ਕਿ ਪ੍ਰੋਫੈਸਰ ਆਹਲੂਵਾਲੀਆ ਆਪਣੀਆਂ ਨਿਯੁਕਤੀਆਂ ਦੇ ਵਿੱਚ ਨਿਰਪੱਖ ਨਹੀਂ ਸਨ। ਯੂਨੀਵਰਸਿਟੀ ਕਮਿਸ਼ਨ ਦੁਆਰਾ ਮਾਨਤਾ ਦੀ ਸਫਲਤਾਪੂਰਵਕ ਪੁਸ਼ਟੀ ਬਾਰੇ ਪ੍ਰੋਫੈਸਰ ਆਹਲੂਵਾਲੀਆ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਨੇ USP ਦੇ ਅਕਾਦਮਿਕ ਪ੍ਰੋਗਰਾਮਾਂ ਦੀ ਗੁਣਵੱਤਾ ਨੂੰ ਪ੍ਰਮਾਣਿਤ ਕੀਤਾ, ਇਹ ਯਕੀਨੀ ਬਣਾਇਆ ਕਿ ਵਿਦਿਆਰਥੀਆਂ ਨੂੰ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਸਿੱਖਿਆ ਪ੍ਰਾਪਤ ਹੁੰਦੀ ਰਹੇ।
ਪ੍ਰੋਫੈਸਰ ਪਾਲ ਆਹਲੂਵਾਲੀਆ, ਜੋ ਕਿ ਯੂਨੀਵਰਸਿਟੀ ਆਫ ਦਾ ਪੈਸੀਫਿਕ ਯਾਨੀ ਕਿ USP ਦੇ ਵਾਈਸ ਚਾਂਸਲਰ ਅਤੇ ਪ੍ਰਧਾਨ ਹਨ, ਅਗਲੇ ਮਹੀਨੇ ਦੇ ਸ਼ੁਰੂ ਵਿੱਚ ਖੇਤਰੀ ਸੰਸਥਾ ਦੇ ਵਿੱਚ ਆਪਣਾ ਕਾਰਜਕਾਲ ਖਤਮ ਕਰ ਰਹੇ ਹਨ। ਪ੍ਰੋਫੈਸਰ ਆਹਲੂਵਾਲੀਆ ਦਾ USP ਦੇ ਵਿੱਚ ਛੇ ਸਾਲਾਂ ਦਾ ਸਮਾਂ ਵਿਵਾਦਪੂਰਨ ਹੀ ਰਿਹਾ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦਾ ਉਸ ਸਮੇਂ ਦੀ ਬੈਨੀਮਰਾਮਾ ਸਰਕਾਰ ਦੇ ਨਾਲ ਟਕਰਾਅ ਹੋਇਆ। ਉਹਨਾਂ ਨੂੰ ਫਿਜੀ ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਉਹਨਾਂ ਨੇ ਕੁਝ ਲੀਡਰਸ਼ਿਪ ਨਿਯੁਕਤੀਆਂ ਦੀਆਂ ਕਾਰਵਾਈਆਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਜੋ ਉਸ ਸਮੇਂ ਦੇ ਸਾਬਕਾ ਸਰਕਾਰ ਨਾਲ ਨੇੜਿਓਂ ਜੁੜੇ ਹੋਏ ਸਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਫਿਜੀ ਵਾਪਸ ਆਉਣ ਤੋਂ ਪਹਿਲਾਂ ਤੇ ਸਰਕਾਰ ਬਦਲਣ ਤੋਂ ਬਾਅਦ ਉਹਨਾਂ ਨੇ ਕਈ ਮਹੀਨਿਆਂ ਤੱਕ USP ਦੇ ਨੇਰੂ ਅਤੇ ਫਿਰ ਸਮੋਆ ਕੈਂਪਸ ਦੇ ਵਿੱਚ ਕੰਮ ਕੀਤਾ, ਪਰ ਆਪਣੀ ਵਾਪਸੀ ਤੋਂ ਬਾਅਦ ਉਹਨਾਂ ਦਾ ਸਟਾਫ ਯੂਨੀਅਨ ਦੇ ਨਾਲ ਵੀ ਟਕਰਾਅ ਹੀ ਰਿਹਾ। ਹਾਲ ਦੇ ਵਿੱਚ ਉਹਨਾਂ ਦਾ ਨਾਂ ਇੱਕ ਹੋਰ ਵਿਵਾਦ ਦੇ ਨਾਲ ਜੁੜ ਗਿਆ, ਜਿਸ ਦੇ ਵਿੱਚ ਯੂਨੀਵਰਸਿਟੀ ਸਟਾਫ ਵੱਲੋਂ ਇੱਕ ਯੂਨੀਅਨ ਨੇਤਾ ਦੀ ਮੁਅੱਤਲੀ ਦਾ ਵਿਰੋਧ ਕਰਨਾ ਅਤੇ ਇਹ ਦੋਸ਼ ਲਗਾਉਣਾ ਸ਼ਾਮਲ ਹੈ ਕਿ ਪ੍ਰੋਫੈਸਰ ਆਹਲੂਵਾਲੀਆ ਆਪਣੀਆਂ ਨਿਯੁਕਤੀਆਂ ਦੇ ਵਿੱਚ ਨਿਰਪੱਖ ਨਹੀਂ ਸਨ। ਯੂਨੀਵਰਸਿਟੀ ਕਮਿਸ਼ਨ ਦੁਆਰਾ ਮਾਨਤਾ ਦੀ ਸਫਲਤਾਪੂਰਵਕ ਪੁਸ਼ਟੀ ਬਾਰੇ ਪ੍ਰੋਫੈਸਰ ਆਹਲੂਵਾਲੀਆ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਨੇ USP ਦੇ ਅਕਾਦਮਿਕ ਪ੍ਰੋਗਰਾਮਾਂ ਦੀ ਗੁਣਵੱਤਾ ਨੂੰ ਪ੍ਰਮਾਣਿਤ ਕੀਤਾ, ਇਹ ਯਕੀਨੀ ਬਣਾਇਆ ਕਿ ਵਿਦਿਆਰਥੀਆਂ ਨੂੰ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਸਿੱਖਿਆ ਪ੍ਰਾਪਤ ਹੁੰਦੀ ਰਹੇ। ਪ੍ਰੋਫੈਸਰ ਪਾਲ ਆਹਲੂਵਾਲੀਆ, ਜੋ ਕਿ ਯੂਨੀਵਰਸਿਟੀ ਆਫ ਦਾ ਪੈਸੀਫਿਕ ਯਾਨੀ ਕਿ USP ਦੇ ਵਾਈਸ ਚਾਂਸਲਰ ਅਤੇ ਪ੍ਰਧਾਨ ਹਨ, ਅਗਲੇ ਮਹੀਨੇ ਦੇ ਸ਼ੁਰੂ ਵਿੱਚ ਖੇਤਰੀ ਸੰਸਥਾ ਦੇ ਵਿੱਚ ਆਪਣਾ ਕਾਰਜਕਾਲ ਖਤਮ ਕਰ ਰਹੇ ਹਨ। ਪ੍ਰੋਫੈਸਰ ਆਹਲੂਵਾਲੀਆ ਦਾ USP ਦੇ ਵਿੱਚ ਛੇ ਸਾਲਾਂ ਦਾ ਸਮਾਂ ਵਿਵਾਦਪੂਰਨ ਹੀ ਰਿਹਾ। ਫਰਵਰੀ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦਾ ਉਸ ਸਮੇਂ ਦੀ ਬੈਨੀਮਰਾਮਾ ਸਰਕਾਰ ਦੇ ਨਾਲ ਟਕਰਾਅ ਹੋਇਆ। ਉਹਨਾਂ ਨੂੰ ਫਿਜੀ ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਉਹਨਾਂ ਨੇ ਕੁਝ ਲੀਡਰਸ਼ਿਪ ਨਿਯੁਕਤੀਆਂ ਦੀਆਂ ਕਾਰਵਾਈਆਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਸਨ, ਜੋ ਉਸ ਸਮੇਂ ਦੇ ਸਾਬਕਾ ਸਰਕਾਰ ਨਾਲ ਨੇੜਿਓਂ ਜੁੜੇ ਹੋਏ ਸਨ। ਫਰਵਰੀ ਦੋ ਹਜ਼ਾਰ ਤੇਈ ਵਿੱਚ ਫਿਜੀ ਵਾਪਸ ਆਉਣ ਤੋਂ ਪਹਿਲਾਂ ਤੇ ਸਰਕਾਰ ਬਦਲਣ ਤੋਂ ਬਾਅਦ ਉਹਨਾਂ ਨੇ ਕਈ ਮਹੀਨਿਆਂ ਤੱਕ USP ਦੇ ਨੇਰੂ ਅਤੇ ਫਿਰ ਸਮੋਆ ਕੈਂਪਸ ਦੇ ਵਿੱਚ ਕੰਮ ਕੀਤਾ, ਪਰ ਆਪਣੀ ਵਾਪਸੀ ਤੋਂ ਬਾਅਦ ਉਹਨਾਂ ਦਾ ਸਟਾਫ ਯੂਨੀਅਨ ਦੇ ਨਾਲ ਵੀ ਟਕਰਾਅ ਹੀ ਰਿਹਾ। ਹਾਲ ਦੇ ਵਿੱਚ ਉਹਨਾਂ ਦਾ ਨਾਂ ਇੱਕ ਹੋਰ ਵਿਵਾਦ ਦੇ ਨਾਲ ਜੁੜ ਗਿਆ, ਜਿਸ ਦੇ ਵਿੱਚ ਯੂਨੀਵਰਸਿਟੀ ਸਟਾਫ ਵੱਲੋਂ ਇੱਕ ਯੂਨੀਅਨ ਨੇਤਾ ਦੀ ਮੁਅੱਤਲੀ ਦਾ ਵਿਰੋਧ ਕਰਨਾ ਅਤੇ ਇਹ ਦੋਸ਼ ਲਗਾਉਣਾ ਸ਼ਾਮਲ ਹੈ ਕਿ ਪ੍ਰੋਫੈਸਰ ਆਹਲੂਵਾਲੀਆ ਆਪਣੀਆਂ ਨਿਯੁਕਤੀਆਂ ਦੇ ਵਿੱਚ ਨਿਰਪੱਖ ਨਹੀਂ ਸਨ। ਯੂਨੀਵਰਸਿਟੀ ਕਮਿਸ਼ਨ ਦੁਆਰਾ ਮਾਨਤਾ ਦੀ ਸਫਲਤਾਪੂਰਵਕ ਪੁਸ਼ਟੀ ਬਾਰੇ ਪ੍ਰੋਫੈਸਰ ਆਹਲੂਵਾਲੀਆ ਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਪ੍ਰਕਿਰਿਆ ਨੇ USP ਦੇ ਅਕਾਦਮਿਕ ਪ੍ਰੋਗਰਾਮਾਂ ਦੀ ਗੁਣਵੱਤਾ ਨੂੰ ਪ੍ਰਮਾਣਿਤ ਕੀਤਾ, ਇਹ ਯਕੀਨੀ ਬਣਾਇਆ ਕਿ ਵਿਦਿਆਰਥੀਆਂ ਨੂੰ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ।